ਪਹਿਲਾਂ ਕੀ ਸੀ, ਹੁਣ ਕੀ ਆ, ਦੱਸਿਓ ਮਾੜਾ ਜਿਹਾ ਭਾਜੀ।
ਮੇਰੀ ਪਹਿਲਾਂ ਕੰਡੀਸ਼ਨ ਇਸ ਤਰ੍ਹਾਂ ਸੀ ਕਿ ਮੇਰੇ ਕੋਲ ਨਹਾਤਾ ਵੀ ਨਹੀਂ ਸੀ ਜਾਂਦਾ, ਇੰਨੀ ਮੁਸ਼ਕਲ ਸੀਗੀ।
ਹਾਂ ਹੂੰ
ਤਾਂ ਹੁਣ ਤੁਹਾਡੀ ਕਿਰਪਾ ਸਦਕਾ ਗਿਣ ਲਓ, ਗੁਰੂ ਰਾਮਦਾਸ ਦੀ ਕਿਰਪਾ ਸਦਕਾ ਗਿਣ ਲਓ ਵੀ ਹੁਣ ਮੈਂ ਇੱਥੋਂ ਲੈ ਕੇ ਤੁਹਾਡੇ ਚੌਂਕ ਤੱਕ ਆਰਾਮ ਨਾਲ ਤੁਰ ਕੇ ਦੋ ਚੱਕਰ ਵੀ ਲਾ ਸਕਦਾ, ਤਿੰਨ ਵੀ ਲਾ ਸਕਦਾ।
ਤੇ ਡਾਕਟਰਾਂ ਨੇ ਕੀ ਕਿਹਾ ਸੀਗਾ ਤੁਹਾਨੂੰ?
ਡਾਕਟਰਾਂ ਨੇ ਮੈਨੂੰ ਕਿਹਾ ਸੀਗਾ ਵੀ ਜਿਸ ਟਾਈਮ ਐਂਜੀਓਗ੍ਰਾਫੀ ਕੀਤੀ, ਉਹ ਕਹਿੰਦੇ ਵੀ ਤੁਹਾਨੂੰ ਲੇਟੇ ਰਹੋ, ਤੁਹਾਡੇ ਇੱਥੇ ਸਟੰਟ ਪਾਉਣਾ ਪੈਣਾ।
ਹਾਰਟ ਦੇ ਮਰੀਜ਼ ਨੂੰ ਆਕਾਸ਼ ਜੀ ਹੁੰਦਾ ਕੀ ਆ, ਜਾਂ ਸਾਹ ਚੜ੍ਹਦਾ, ਪੌੜੀ ਚੜ੍ਹਦੇ ਦਿੱਕਤ ਆਉਂਦੀ ਆ, ਜਾਂ ਜਿਹਨਾਂ ਨੂੰ ਹੱਦ ਤੋਂ ਵੱਧ ਰੋਗ ਹੋ ਜਾਂਦਾ ਉਹਨਾਂ ਨੂੰ ਨਹਾਉਂਦੇ ਵੀ ਦਿੱਕਤ ਆਉਂਦੀ ਆ।
ਮੈਂ ਤੁਹਾਡੀ ਵੀਡੀਓ ਵੀ ਦੇਖੀਆਂ ਸੀਗੀਆਂ, ਕਾਫੀ ਪੇਸ਼ੈਂਟਾਂ ਨੂੰ ਮਿਲਿਆ ਸੀਗਾ, ਯਾਨੀ ਕਿ ਮੈਂ ਪੇਸ਼ੈਂਟਾਂ 'ਤੇ ਪੂਰੀ ਸਰਚ ਕਰਕੇ ਤੇ ਫਿਰ ਮੈਂ ਆਇਆ ਤੇ ਫਿਰ ਮੈਨੂੰ ਬਹੁਤ ਵਧੀਆ ਰਿਜ਼ਲਟ ਲੱਗਾ।
ਅੱਛਾ ਬਾਬਾ ਸਾਹਿਬ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਬੇਸਿਕਲੀ ਤੁਸੀਂ ਹਾਰਟ ਦਾ ਹੀ ਇਲਾਜ ਕਰਦੇ ਹੋ ਜਾਂ ਕਿ ਸਰੀਰ ਦੇ ਕਿਸੇ ਵੀ ਚੀਜ਼ ਦਾ?
ਪੂਰੇ ਗੂਗਲ ਤੇ ਤੁਸੀਂ ਸਰਚ ਕਰੋ ਆਕਾਸ਼ ਜੀ, ਪੂਰੇ ਵਰਲਡ ਦੇ ਵਿੱਚ ਨਾ ਇਹ ਵਰਲਡ ਆਫ ਹਿਸਟਰੀ ਰਿਕਾਰਡ ਆ। ਇਹਨੂੰ ਆਪਾਂ ਪਰਮਾਤਮਾ ਦੀ ਕਿਰਪਾ ਕਹਿ ਸਕਦੇ ਆ, ਪਰਮਾਤਮਾ ਦਾ ਆਸ਼ੀਰਵਾਦ ਕਹਿ ਸਕਦੇ ਆ। ਆਪਣੇ ਪੇਜ ਤੇ ਹਜ਼ਾਰਾਂ ਦੀ ਗਿਣਤੀ 'ਚ ਮਰੀਜ਼ ਠੀਕ ਹੋਇਆ ਬੋਲਦਾ। ਇੱਥੇ ਤੁਸੀਂ ਕਿਸੇ ਵੀ ਮਰੀਜ਼ ਨੂੰ ਪੁੱਛੇਂਗੇ ਨਾ, ਜਿਹੜਾ ਮਹੀਨਾ ਡੇਢ ਮਹੀਨਾ ਦਵਾਈ ਖਾ ਗਿਆ, ਉਹ ਕਹੂਗਾ ਵੀ ਮੈਨੂੰ ਫਰਕ ਆ ਗਿਆ।
ਬਿਲਕੁਲ ਬਿਲਕੁਲ ਕਹਿ ਰਹੇ ਸਰ। ਬਹੁਤ ਵੱਡੀ ਗੱਲ ਕਹਤੀ ਡਾਕਟਰ ਸਾਹਿਬ।
ਫਿਰ ਆਪਾਂ ਦਰਵਾਜ਼ੇ ਭੰਨ ਕਰਕੇ ਕੱਢਦੇ ਆ ਨਾ, ਕੋਈ ਵੀ ਬੰਦਾ ਉਹਨੂੰ ਆਪਣੇ ਕੋਲੇ ਕੋਈ ਬੰਦਾ ਖੜਾ ਲੈਣਾ ਚਾਹੀਦਾ। ਇਸ ਲਈ ਦਰਵਾਜ਼ਾ ਬੰਦ ਕਰਕੇ ਕਦੇ ਨਾ ਨਹਾਇਆ ਕਰੋ, ਬੀਪੀ ਦੇ ਮਰੀਜ਼ ਵੀ ਪਲੱਸ ਹਾਰਟ ਦੇ ਮਰੀਜ਼ ਵੀ। ਕੀ ਹਾਲ ਸੀ ਪਹਿਲਾਂ ਨਾਲੋਂ, ਹੁਣ ਕੀ ਆ ਗਿਆ?
ਪਹਿਲਾਂ ਉਹਨਾਂ ਦੇ ਦੋ ਸਟੰਟ ਪੈ ਚੁੱਕੇ ਸੀ, ਤੀਜੇ ਦੀਆਂ ਤਿਆਰੀਆਂ ਹੋ ਰਹੀਆਂ ਸੀ।
ਹੂੰ
22 ਦੇ ਵਿੱਚ ਦੋ ਪਏ ਸੀ, ਤੀਜਾ ਜਿਹੜਾ ਡਾਕਟਰ ਨਾਲ ਸਲਾਹ ਕੀਤੀ ਉਹਨਾਂ ਨੇ ਵੀ ਤੀਜਾ ਵੀ ਸਟੰਟ ਪਾਓ ਤੁਸੀਂ।
ਅੱਛਾ ਹੂੰ ਦੋ ਸਟੰਟ ਪੈ ਗਏ ਸੀ, ਤੀਜੇ ਦੀ ਤਿਆਰੀ ਸੀ। ਇੱਕ ਆਕਾਸ਼ ਜੀ ਹੋਰ ਆਪਣੇ ਕੋਲੇ ਮਰੀਜ਼ ਨੇ, ਤੁਸੀਂ ਪਿਛਲੀ ਵੀਡੀਓ ਚੈੱਕ ਕਰਿਓ, ਬਾਊ ਜੀ ਪੰਚ ਪੂਨੇ ਤੋਂ ਆਉਂਦੇ, ਪੰਚਕੂਲਾ ਤੋਂ ਆਉਂਦੇ, ਉਹਨਾਂ ਦੇ 14 ਸਟੰਟ ਪੈ ਗਏ। ਤੇ ਡਾਕਟਰ ਕਹਿੰਦੇ ਭਾਈ ਹੁਣ ਤੇਰਾ ਕੋਈ ਹੱਲ ਨਹੀਂ ਹੈਗਾ, ਤੂੰ ਵਸੀਅਤ ਕਰਾ ਲੈ। ਵੀਡੀਓ ਬਣੀਆਂ ਹੋਈਆਂ ਨੇ ਉਹਨਾਂ ਦੀਆਂ ਜੀ, ਚੈੱਕ ਕਰ ਲਿਓ। 14 ਸਟੰਟ ਤੋਂ ਬਾਅਦ ਨਾ ਸਰਜਰੀ ਹੋ ਸਕਦੀ ਆ, ਨਾ ਸਟੰਟ ਪੈ ਸਕਦੇ ਆ, ਕਿਉਂਕਿ ਜਗ੍ਹਾ ਹੀ ਨਹੀਂ ਬਚੀ। ਹਰ ਬੂਟੇ ਦਾ, ਹਰ ਫਰੂਟ ਦਾ, ਹਰ ਸਬਜ਼ੀ ਦਾ ਸਾਡੇ ਜੀਵਨ ਦੇ ਵਿੱਚ ਕੋਈ ਨਾ ਕੋਈ ਸੰਬੰਧ ਹੈ, ਕੁਝ ਜਾਨਵਰਾਂ ਨਾਲ ਆ, ਕੁਝ ਆਪਣੇ ਨਾਲ ਆ। ਪਰ ਆਪਾਂ ਉਹਨੂੰ ਜਿਹੜੀ ਸਵਾਦ ਚੀਜ਼ ਆ ਉਹਨੂੰ ਖਾ ਰਹੇ ਆ, ਜਿਹੜੀ ਚੀਜ਼ ਕੌੜੀ ਆ ਜਾਂ ਸਵਾਦ ਨਹੀਂ ਲੱਗਦੀ, ਉਹ ਬੰਦਾ ਇਨਸਾਨ ਆਪਾਂ ਵਰਤਣੀਆਂ ਹਟ ਗਏ।
ਬਹੁਤ ਸਾਰੇ ਪੇਸ਼ੈਂਟ ਬਹੁਤ ਦੂਰੋਂ ਦੂਰੋਂ ਇਹਨਾਂ ਦੀ ਜਿਹੜੀਆਂ ਦਵਾਈਆਂ ਜਿਹੜਾ ਸੌਰੀ ਜਿਹੜੀ ਆਯੁਰਵੇਦਾ ਦੇ ਨਾਲ ਤੁਸੀਂ ਦੇਖ ਹੀ ਸਕਦੇ ਹੋ, ਬਾਬਾ ਸਾਹਿਬ ਖੁਦ ਤਿਆਰ ਕਰ ਰਹੇ ਨੇ, ਕੋਈ ਬੰਦਾ ਔਰ ਨਹੀਂ ਹੈ। ਪਰ ਹਾਂ, ਪਰ ਜਿਹੜੀ ਵੱਡੀ ਤੋਂ ਵੱਡੀ ਬਿਮਾਰੀ ਹੈ, ਇੱਥੇ ਕਾੜਾ ਪੀ ਕੇ ਲੋਕ ਆਪਣੀ ਬਿਮਾਰੀਆਂ ਦਾ ਨਿਜਾਤ ਇੱਥੋਂ ਪਾ ਸਕਦੇ ਆ ਤੇ ਬਿਮਾਰੀਆਂ ਤੋਂ ਸਵਸਥ ਹੋ ਸਕਦੇ।
ਪਹਿਲਾਂ ਮੇਰੇ ਸਟੰਟ ਪਏ ਸੀ, ਦਰਦ ਨਹੀਂ ਹਟਦਾ ਸੀ, ਸਾਹ ਚੜ੍ਹਦਾ।
ਸਟੰਟ ਪਾਏ ਤੇ ਵੀ ਦਰਦ ਨਹੀਂ ਸੀ ਹਟਦਾ, ਸਾਹ ਵੀ ਚੜ੍ਹਦਾ ਸੀਗਾ,
ਦੋ ਸਟੰਟ ਪਾਏ ਵੇ ਆ। ਮੈਂ ਦੂਜੇ ਮਹੀਨੇ 20 ਕਾੜਾ ਹੋ ਗਿਆ। 45% ਹਾਰਟ ਕੰਮ ਕਰਦਾ ਜੀ, ਮੈਂ ਟੈਸਟ ਕਰਾ ਕੇ ਲਿਆਇਆ, ਹੁਣ ਮੈਂ 54% ਹਾਰਟ ਕੰਮ ਕਰਦਾ।
ਤੇ ਹੁਣ ਕੰਮ ਕਰ ਜਾਇਆ ਜਾਂਦਾ।
ਹਾਂ, ਪੂਰਾ ਕੰਮ ਕਰਦਾ ਜਮਾਂ ਸਹੀ, ਖੇਤੀ ਦਾ ਕੰਮ ਕਰਦਾ ਮੈਂ, ਕਹੀ ਕੂਈ ਦਾ ਵਧੀਆ ਕੰਮ ਕਰਦਾ।
ਹੁਣ ਇਹ ਜਿੰਨੇ ਮਰੀਜ਼ ਇੱਥੇ ਫਿਰਦੇ ਆ, ਇਹਦਾ ਕਾਰਨ ਹੀ ਇਹੀ ਬਣਿਆ ਕਿ ਬਾਪੂ ਨੂੰ ਦੁੱਧ ਦੇ ਦੇ, ਬਾਪੂ ਨੂੰ ਦਹੀਂ ਦੇ ਦੇ, ਬਾਪੂ ਨੂੰ ਦੇਸੀ ਘਿਓ ਦੇ ਦੇ, ਬਾਪੂ ਨੂੰ ਮੱਖਣ ਦੇ ਦੇ। ਅੱਜ ਕੱਲ੍ਹ ਕੀ ਹੋ ਰਿਹਾ ਵੀ ਖੇਤਾਂ ਦੇ ਵਿੱਚ ਕੰਮ ਘਟ ਗਿਆ, ਜਿਹੜੇ ਆਪਣੇ ਲੋਕਲ ਪਰਸਨ ਸੀ ਬਜ਼ੁਰਗਾਂ ਦਾ, ਉਹਨਾਂ ਦਾ ਕੰਮ ਘਟ ਗਿਆ, ਜਾਂ ਤਾਂ ਉਹ ਗੱਦੀਆਂ ਤੇ ਬੈਠੇ ਨੇ ਜਾਂ ਮੰਜਿਆਂ ਤੇ ਪਏ।
ਧੰਨਵਾਦ ਆਕਾਸ਼ ਭਾਜੀ, ਤੁਸੀਂ ਆਏ ਹੋ, ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਅਸੀਂ।
ਜੀ ਅੱਛਾ, ਅੱਜ ਤੁਹਾਡੀ ਡਰੈਸਿੰਗ ਸੈਂਸ ਦੇਖ ਕੇ ਜੀ ਮੈਂ ਤਾਂ ਮੋਹਿਤ ਹੋ ਗਿਆ ਜੀ, ਮਤਲਬ ਮੈਂ ਕਹਿੰਦਾ ਜੀ ਰੱਬ ਰੂਪੀ ਬਿਲਕੁਲ। ਇਦਾਂ ਕਿਉਂ, ਮਤਲਬ ਤੁਸੀਂ ਟ੍ਰੈਡੀਸ਼ਨਲ ਜ਼ਿਆਦਾ ਰਹਿੰਦੇ ਹੋ ਬਾਬਾ ਸਾਹਿਬ?
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਹੈ ਨਾ।
ਜੀ
ਦੇਖੋ ਪਤਾ ਕੀ ਹੈ, ਲੋਕ ਕਹਿੰਦੇ ਯਾਰ ਤੁਸੀਂ ਕਹਿੰਦੇ ਵੀ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖੇ ਨਾ,
ਬਿਲਕੁਲ।
ਵੀ ਤੇਰਾ ਕੰਮ ਕਿਵੇਂ ਚੱਲੂਗਾ, ਹੈ ਨਾ।
ਬੜਾ ਵੱਡਾ ਸਵਾਲ ਹੁੰਦਾ ਜੀ।
ਅਤੇ ਕੰਮ ਤਾਂ ਅਸੀਂ ਕਿਹੜਾ ਇੱਥੋਂ ਰੋਟੀ ਖਾਂਦੇ ਹਾਂ, ਸਾਡੀ ਤਾਂ ਏਜੰਸੀਆਂ ਨੇ, ਪ੍ਰੋਪਰਟੀ ਦਾ ਕੰਮ ਆ, ਪਰਮਾਤਮਾ ਦੀ ਬੜੀ ਕਿਰਪਾ। ਆਪਾਂ ਜ਼ਰੂਰਤਮੰਦ ਲੋੜਵੰਦ ਜਿੰਨੇ ਵਿਚਾਰੇ ਨਹੀਂ ਪੈਸੇ ਦੇ ਸਕਦੇ, ਹੈ ਨਾ, ਉਹਨੂੰ ਬਾਹਲਾ ਹਾਈਲਾਈਟ ਤਾਂ ਨਹੀਂ ਕਰ ਸਕਦੇ ਕਿਉਂਕਿ ਫਿਰ ਸਾਰੇ ਫ੍ਰੀ ਮੰਗਣਗੇ,
ਪ੍ਰਾਈਵੇਸੀ ਹੁੰਦੀ ਹੈ ਜੀ ਉਹਨਾਂ ਦੀ, ਬਿਲਕੁਲ ਸਹੀ ਗੱਲ ਹੈ।
ਹੈ ਨਾ। ਹੁਣ ਜਿਹੜਾ ਅੰਦਰ ਸਾਨੂੰ ਲੱਗਦਾ ਵੀ ਨਹੀਂ ਪੈਸੇ ਦੇ ਸਕਦਾ, ਅਸੀਂ ਉਹਨੂੰ ਉਹਦੀ ਕਵਰ ਕਰ ਲਈਦਾ, ਜਿਹੜਾ ਦੇ ਸਕਦਾ ਉਹ ਤੋਂ ਲੈ ਲਈਦਾ। 75 ਬੀਬੀਆਂ ਰਾਸ਼ਨ ਵੰਡਦੇ ਹਾਂ ਆਪਾਂ, ਬੱਚੇ ਅਡਾਪਟ ਕੀਤੇ ਹੋਏ ਆ ਜਿਹੜੇ ਵਿਚਾਰੇ ਪੜ੍ਹਾਉਂਦੇ ਆ। ਚਲੋ ਸਾਡਾ ਮਕਸਦ ਹੀ ਜਿਹੜਾ ਇਹ ਹੈਗਾ ਵੀ ਯਾਰ ਜਿੰਨਾ ਹੋ ਸਕੇ ਆਪਾਂ ਜਿੰਨਾ ਲੋਕਾਂ ਦੇ ਕੰਮ ਆ ਜਾਈਏ ਉਹ ਥੋੜ੍ਹਾ,
ਬਿਲਕੁਲ ਸੱਚ ਕਿ ਇਨਸਾਨੀਅਤ ਦੀ ਮਿਸਾਲ ਤੁਸੀਂ ਮਤਲਬ ਲੋਕਾਂ ਨੂੰ ਕਾਫੀ ਦਿੰਦੇ ਹੋ।
ਕਿ ਨਹੀਂ।
ਹੁਣ ਤੁਸੀਂ ਖੁਦ ਕਾੜਾ ਦੇਖਣ ਆਏ ਹੋ, ਹੈ ਜੀ
ਬਿਲਕੁਲ ਬਿਲਕੁਲ, ਇਹਦਾ ਐਂਡ ਹੋਣਾਗਾ। ਉਹਨੂੰ ਕਹਾ ਕੱਪੜਾ ਦਿਓ ਮਾੜਾ ਜਿਹਾ ਕੋਈ।
ਬਾਬਾ ਸਾਹਿਬ?
ਅਤੇ ਇਹਦੇ ਵਿੱਚ ਨਾ ਇਹ ਵੀ ਸਮਝ ਲਓ ਪਰਮਾਤਮਾ ਦੀ ਕਿਰਪਾ ਨਾਲ ਹੀ ਪੈਦਾ ਹੋਇਆ। ਲੋਕ ਕਹਿੰਦੇ ਆ ਵੀ ਯਾਰ ਇਹ ਪਰਮਾਤਮਾ ਤੁਸੀਂ ਸੁੱਟ ਦਿੰਦੇ ਹੋ ਵੀ ਪਰਮਾਤਮਾ ਠੀਕ ਕਰਦਾ, ਵੀ ਫਿਰ ਦਵਾਈਆਂ ਕਿਉਂ ਦਿੰਦੇ ਹੋ, ਹੈ ਨਾ।
ਹੂੰ ਹੂੰ ਬਿਲਕੁਲ।
ਉਹਦਾ ਰੀਜਨ ਆ ਜਿਹੜੀਆਂ ਆਪਾਂ ਦਵਾਈਆਂ ਵਰਤਦੇ ਹਾਂ, ਕੁਦਰਤੀ ਜੜੀ ਬੂਟੀਆਂ ਨੇ, ਪਰਮਾਤਮਾ ਨੇ ਹੀ ਪੈਦਾ ਕੀਤੀਆਂ ਨੇ।
ਬਿਲਕੁਲ ਸੱਚ।
ਆਪਾਂ ਅੰਗਰੇਜ਼ੀ ਦਵਾਈ ਤਾਂ ਇੱਥੇ ਕੋਈ ਵਰਤਦੇ ਨਹੀਂ ਗੇ।
ਹੂੰ
ਇਹਦਾ ਰੀਜਨ ਆ, ਕਈ ਵਿਦਵਾਨ ਕਹਿੰਦੇ ਆ ਜੀ ਇਹ ਸਟੀਰੋਇਡ ਵਰਤਦੇ ਆ। ਤੁਸੀਂ ਇੱਥੇ ਜਿੰਨੇ ਬੰਦੇ ਨੂੰ ਮਿਲੇਂਗੇ ਸਾਰਿਆਂ ਦੇ weight ਘਟ ਰਹੇ ਆ। ਕੋਈ ਇੱਕ ਬੰਦਾ ਦਿਖਾ ਦਿਓ ਜਿਹੜਾ ਤੁਹਾਨੂੰ ਕਹੇ ਵੀ ਮੇਰਾ weight ਵੱਧਦਾ।
ਹੂੰ ਬਿਲਕੁਲ ਸਹੀ ਗੱਲ ਹੈ।
ਕੋਈ ਇੱਕ ਮਰੀਜ਼ ਦਿਖਾ ਦਿਓ ਵੀ ਜਿਹੜਾ ਕਹੇ ਮੇਰਾ weight ਵੱਧ ਗਿਆ। ਹਰ ਬੰਦੇ ਦਾ ਇੱਥੇ weight ਘਟ ਰਿਹਾ। Weight ਤਾਂ ਹੀ ਘਟਦਾ ਜਦੋਂ ਬੰਦੇ ਨੂੰ ਆਪਾਂ ਨੈਚੁਰਲੀ ਕੁਦਰਤੀ ਹਰਬਲ ਦੇਵਾਂਗੇ।
ਇਹ ਤਾਂ ਬਿਲਕੁਲ ਸੱਚ ਹੈ। ਹੁਣ ਡਾਕਟਰ ਇਹ ਬਾਬਾ ਸਾਹਿਬ, ਇਹ ਕੀ ਚੀਜ਼ ਤੁਸੀਂ ਉਹਨਾਂ ਦੇ ਵਿੱਚ ਪਾ ਰਹੇ ਹੋ?
ਇਹਦੇ ਵਿੱਚ 14 ਤੋਂ 15 ਤਰ੍ਹਾਂ ਦੇ ਬੇਲਾਂ ਤੇ ਪੱਤੇ ਪੈਂਦੇ ਆ ਤੇ 12 ਤੋਂ 14 ਤਰ੍ਹਾਂ ਦੀਆਂ ਸੁੱਕੀਆਂ ਜੜੀ ਬੂਟੀਆਂ ਪੈਂਦੀਆਂ, ਜਾਣੀ ਕਿ ਟੋਟਲ ਇਹਦੇ ਵਿੱਚ 27 28 ਤਰ੍ਹਾਂ ਦਾ ਸਮਾਨ ਪੈਂਦਾ।
ਅੱਛਾ। ਇਹ ਕਿੰਨਾ ਟਾਈਮ ਲੱਗਦਾ ਇਹਨੂੰ ਰੈਡੀ ਕਰਨ ਦੇ ਵਿੱਚ? ਮੈਂ ਤਾਂ ਸਵੇਰ ਦਾ ਹੀ ਦੇਖ ਰਿਹਾ ਰਿੱਗੀ ਹੁੰਦਾ।
ਇਹ 9 ਵਜੇ ਦਾ ਧਰਿਆ ਹੋਇਆ ਜੀ, ਆਉਂਦੇ ਹੀ ਇਹਨੂੰ ਪਹਿਲਾਂ ਧਰ ਦਈਦਾ ਤੇ 9 ਤੋਂ ਇਹਨੂੰ ਘੱਟ ਤੋਂ ਘੱਟ 4 ਤੋਂ 5 ਘੰਟੇ ਲੱਗਦੇ ਤਿਆਰ ਹੋਣ 'ਚ।
ਹੂੰ ਹੂੰ ਕਾਫੀ ਚਿਰ ਦਾ ਮੈਂ ਦੇਖਿਆ ਗੈਸ ਤੇ ਚੱਲ ਰਿਹਾ ਇਹ।
ਹਾਂ, 4 ਤੋਂ 5 ਬਿਲਕੁਲ ਐਂਡ 'ਤੇ ਜਾ ਕੇ ਫਿਰ ਇਹਦੀ ਤਿਆਰੀ ਹੁੰਦੀ ਆ।
ਤੇ ਫਾਈਨਲ ਤੁਸੀਂ ਆਪ ਆ ਕੇ ਦੇਖਦੇ ਹੋ, ਹੈਂ?
ਹੁਣ ਵੀ ਇਹਨੂੰ 15 ਕੁ ਮਿੰਟ ਲੱਗਣਗੇ, ਫਿਰ ਇਹ ਤਿਆਰ ਹੋ ਜਾਊਗਾ।
ਅੱਛਾ, ਇਹਦੇ 'ਚ ਹੁਣ ਤੁਸੀਂ ਕੀ ਪਾ ਰਹੇ ਹੋ, ਇਹ ਕੀ ਚੀਜ਼ ਹੈ?
ਇਹ ਵੀ ਕੁਦਰਤੀ ਜੜੀ ਬੂਟੀਆਂ ਨੇ ਜੀ ਸੁੱਕੀਆਂ, ਇਹ ਪੀਸੀਆਂ ਹੋਈਆਂ ਨੇ, ਉਹ ਤਾਜ਼ੀਆਂ ਨੇ।
ਓਕੇ।
ਉਹ ਬੇਲਾਂ ਤੇ ਪੱਤੇ ਤਾਜ਼ੇ ਪਾਉਂਦੇ ਆਪਾਂ, ਇਹ ਸੁੱਕੀਆਂ ਜੜੀਆਂ ਬੂਟੀਆਂ ਨੇ।
ਹੂੰ ਹੂੰ ਬਾਬਾ ਸਾਹਿਬ, ਇਹ ਇਕੱਲਾ ਇੰਨੇ ਕਿ ਤਿਆਰ ਕਰਦੇ ਹੋ ਕਿ ਹੋਰ ਵੀ ਤੁਹਾਡੇ ਕੋਲ ਕੁਆਂਟੀਟੀ 'ਚ ਹੁੰਦਾ ਹੈਗਾ?
ਦੋ ਥੱਲੇ ਲੱਗੇ ਹੋਏ ਜੀ, ਉਹ ਤਾਂ ਚੱਲ ਰਹੇ ਆ।
ਓਕੇ, ਇਹ ਇੰਨਾ ਕੁ ਸਫੀਸ਼ੀਐਂਟ ਹੁੰਦਾ ਇੰਨੇ ਪੇਸ਼ੈਂਟਸ ਤੁਹਾਡੇ ਕੋਲ ਤਾਂ ਭਰ ਭਰ ਕੇ ਪੇਸ਼ੈਂਟਸ ਹੁੰਦੇ?
ਬਿਲਕੁਲ ਬਿਲਕੁਲ, 4 ਘੜੇ ਲੱਗਦੇ ਆ ਜੀ, 4 ਤੋਂ 6 ਲੱਗਦੇ ਆ, ਦੋ ਫਿਰ ਧਰ ਦੇਣੇ ਆ ਨਾ, ਫਿਰ ਸ਼ਾਮ ਵਾਲੇ ਚੱਲ ਪੈਣਗੇ।
ਓਕੇ। ਅੱਛਾ ਬਾਬਾ ਸਾਹਿਬ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਵੀ ਬੇਸਿਕਲੀ ਤੁਸੀਂ ਹਾਰਟ ਦਾ ਹੀ ਇਲਾਜ ਕਰਦੇ ਹੋ ਜਾਂ ਕਿ ਸਰੀਰ ਦੇ ਕਿਸੇ ਵੀ ਚੀਜ਼ ਦਾ?
ਪੂਰੇ ਗੂਗਲ 'ਤੇ ਤੁਸੀਂ ਸਰਚ ਕਰੋ ਕਾ ਜੀ,
ਜੀ।
ਪੂਰੇ ਵਰਲਡ ਦੇ ਵਿੱਚ ਹੈ ਨਾ, ਇਹ ਵਰਲਡ ਆਫ ਹਿਸਟਰੀ ਰਿਕਾਰਡ ਆ। ਇਹਨੂੰ ਆਪਾਂ ਪਰਮਾਤਮਾ ਦੀ ਕਿਰਪਾ ਕਹਿ ਸਕਦੇ ਆ, ਪਰਮਾਤਮਾ ਦਾ ਆਸ਼ੀਰਵਾਦ ਕਹਿ ਸਕਦੇ ਆ। ਆਪਣੇ ਪੇਜ ਤੇ ਹਜ਼ਾਰਾਂ ਦੀ ਗਿਣਤੀ 'ਚ ਮਰੀਜ਼ ਠੀਕ ਹੋਇਆ ਬੋਲਦਾ।
ਨਹੀਂ, ਉਹ ਤਾਂ ਮੈਂ ਦੇਖਿਆ ਕਾਫੀ।
ਸਮਝ ਗਏ?
ਬਿਲਕੁਲ।
ਘੱਟ ਤੋਂ ਘੱਟ 250 ਤੋਂ 300 ਚੈਨਲ ਆ ਚੁੱਕੇ ਆ। ਕੋਈ ਚੈਨਲ ਐਸੇ ਆ ਜਿਹੜੇ 10-10 ਵਾਰ ਵੀ ਆ ਗਏ, 20-20 ਵਾਰ ਵੀ ਆ ਗਏ, ਇੱਕ ਇੱਕ ਦੋ ਦੋ ਵਾਰੀ ਤਾਂ ਸਾਰੇ ਹੀ ਆਏ ਹੋਏ ਆ।
ਅੱਛਾ, ਹੁਣ ਤੁਸੀਂ ਇਹਦੇ 'ਚ ਫਾਈਨਲ ਕੀ ਕਰ ਰਹੇ ਹੋ? ਖੁਦ ਆਪਣੇ ਹੱਥਾਂ ਨਾਲ ਹੀ ਦੇਖਦੇ ਹੋ ਜਿਵੇਂ ਤੁਸੀਂ ਸੁਪਰਵਿਜ਼ਨ 'ਚ?
ਹਾਂ, ਹੁਣ ਇਹਦਾ ਫਾਈਨਲ ਰੂਪ ਤਿਆਰ ਹੋਣ ਜਾ ਰਿਹਾ ਹੈਗਾ।
ਹੂੰ
90% ਇਹ ਤਿਆਰ ਆ, ਬਸ ਹੁਣ 15 ਕੁ ਮਿੰਟ ਲੱਗਣਗੇ ਇਹਨੂੰ, ਬਸ ਇਹ ਤਿਆਰ ਹੋ ਜਾਊਗਾ, ਫਿਰ ਸਾਰਿਆਂ ਨੂੰ ਸਰਵ ਕਰਦੇ ਆ।
ਹੂੰ
ਇੱਕ ਹੋਰ ਲੋਕਾਂ ਦਾ ਵਹਿਮ ਹੁੰਦਾ ਵੀ ਲੋਕ ਕਹਿੰਦੇ ਆ ਵੀ ਪਤਾ ਨਹੀਂ ਇਕੱਲਾ ਕਾੜਾ ਪੀ ਕੇ ਠੀਕ ਹੋ ਜਾਣਾ,
ਹਾਂ, ਇਹ ਵਹਿਮ ਬਿਲਕੁਲ ਸਹੀ ਗੱਲ ਹੈ ਜੀ।
ਹਨਾ? ਪ੍ਰੋਪਰ ਆਪਣੇ ਅੰਦਰ BMS GMS doctor ਨੇ ਆਪਣੇ ਕੋਲੇ 4 ਆ, ਅੱਜ 2 ਆਏ ਹੋਏ ਆ।
ਓਕੇ,
ਜਿਹੜੇ GMS ਨੇ ਉਹਨਾਂ ਦਾ 32-35 ਸਾਲ ਦਾ ਤਜਰਬਾ, ਸਮਝ ਗਏ?
ਕਿਆ ਬਾਤ
ਆਯੁਰਵੈਦਿਕ ਦੇ ਪਲੱਸ ਮੈਡੀਕਲ ਅਫਸਰ ਰਹੇ ਨੇ ਉਹ।
ਜੀ।
ਦੂਜਾ BMS ਹੈ ਮੁੰਡਾ।
ਹੂੰ
ਕੋਈ ਇੱਦਾਂ ਦਾ ਨਹੀਂ ਹੈਗਾ ਵੀ ਆਪਾਂ ਨਾਟਕ ਕਰਦੇ ਹਾਂ, ਕੋਈ ਡਰਾਮਾ ਕਰਦੇ ਹਾਂ।
ਹੂੰ
ਔਰ ਜਿਹੜੇ ਬੰਦੇ ਕੋਲੇ ਰਿਪੋਰਟਾਂ ਨਹੀਂ ਹੁੰਦੀਆਂ, ਜਿਹੜਾ ਬੰਦਾ ਨਹੀਂ ਠੀਕ ਹੋਣ ਵਾਲਾ, ਅੱਜ ਵੀ 5 ਮਰੀਜ਼ ਮੋੜੇ ਆਪਾਂ ਵੀ ਪਹਿਲਾਂ ਰਿਪੋਰਟਾਂ ਲੈ ਕੇ ਆਓ, ਜਾਂ ਕੁਛ ਐਸੇ ਸੀਗੇ ਜਿਹੜੇ ਨਹੀਂ ਠੀਕ ਹੋਣ ਵਾਲੇ ਸੀ, ਉਹਨਾਂ ਨੂੰ ਆਪਾਂ ਜਵਾਬ ਦਿੰਦੇ ਹਾਂ, ਕਿਉਂਕਿ ਆਪਾਂ ਰੱਬ ਨਹੀਂ ਹੈਗੇ।
ਹੂੰ ਹੂੰ ਹੂੰ
ਇੱਥੇ ਤੁਸੀਂ ਕਿਸੇ ਵੀ ਮਰੀਜ਼ ਨੂੰ ਪੁੱਛੇਂਗੇ ਨਾ, ਜਿਹੜਾ ਮਹੀਨਾ ਡੇਢ ਮਹੀਨਾ ਦਵਾਈ ਖਾ ਗਿਆ, ਉਹ ਕਹੂਗਾ ਵੀ ਮੈਨੂੰ ਫਰਕ ਆ ਗਿਆ।
ਬਿਲਕੁਲ ਬਿਲਕੁਲ ਕਹਿ ਰਹੇ ਸਰ।
ਕੋਈ ਹੋ ਸਕਦਾ 3 ਮਹੀਨੇ ਖਾ ਕੇ ਵੀ ਕਹੇ ਨਹੀਂ ਫਰਕ ਆਇਆ,
ਇੱਦਾਂ ਦੇ ਵੀ ਹੈ ਬਿਲਕੁਲ।
ਸਮਝ ਗਏ? ਕੋਈ ਹੋ ਹਰ ਬੰਦੇ ਦੀ ਬਾਡੀ ਲੈਂਗੁਏਜ ਅਲੱਗ ਹੈ, ਹਰ ਬੰਦੇ ਦਾ ਖਾਣ ਪੀਣ ਅਲੱਗ-ਅਲੱਗ ਹੈ, ਹਰ ਬੰਦੇ ਦਾ ਖਾਣ ਪੀਣ ਦਾ ਤਰੀਕਾ ਅਲੱਗ-ਅਲੱਗ।
ਬੋਡੀ ਸਟਰਕਚਰ ਅਲੱਗ-ਅਲੱਗ ਹੋ ਜਾਂਦਾ। ਹੂੰ ਜੀ, ਬਿਲਕੁਲ ਬਿਲਕੁਲ। ਅੱਛਾ ਡਾਕਟਰ ਸਾਹਿਬ, ਇੱਕ ਸਵਾਲ ਮੇਰੇ ਜ਼ਿਹਨ ਦੇ ਵਿੱਚ ਹਮੇਸ਼ਾ ਆਉਂਦਾ, ਕਈ ਲੋਕਾਂ ਦੇ ਦਿਮਾਗ 'ਚ ਵੀ ਆਉਂਦਾ ਕਿ ਜਦੋਂ ਤੱਕ ਆਪਾਂ ਦਵਾਈ ਖਾਂਦੇ ਹਾਂ, ਕਾੜਾ ਖਾਂਦੇ ਹਾਂ, ਉਦੋਂ ਤੱਕ ਠੀਕ ਰਹਿੰਦੇ ਹਾਂ, ਜਿਵੇਂ ਹੀ ਛੱਡ ਦੋ ਫਿਰ ਉਹ ਪ੍ਰੋਬਲਮਾਂ ਮਤਲਬ ਸ਼ੁਰੂਆਤੀ ਦੌਰ 'ਚ ਸ਼ੁਰੂ ਹੋਣ ਲੱਗ ਜਾਂਦੀਆਂ। ਇਹਦਾ ਕੀ ਰੀਜ਼ਨ ਹੁੰਦਾ ਹੈਗਾ?
ਦੇਖੋ, ਹਰੀਸ਼ ਸਿੰਗਲਾ ਜੀ ਆਏ ਸੀ ਨਾ, ਉਹਨਾਂ ਨੇ ਦਵਾਈ ਖਾਧੀ ਸੀ ਸਾਡੇ ਤੋਂ 1 ਸਾਲ, 6 ਮਹੀਨੇ ਪਹਿਲਾਂ, 1 ਸਾਲ ਲਗਾਤਾਰ ਆਏ ਨੇ ਇਹ।
ਜੀ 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 ਜੀ।
ਉਦੋਂ ਭੈਣ ਜੀ ਵੀ ਨਾਲ ਆਉਂਦੇ ਹੁੰਦੇ ਸੀਗੇ।
ਓਕੇ।
ਜਦੋਂ ਪਹਿਲਾਂ ਇਹਨਾਂ ਦੀ ਹਾਲਤ ਪੂਰੀ ਖਰਾਬ ਸੀ ਤਾਂ ਨਾਲ ਆਉਂਦੇ ਸੀ ਭੈਣ ਜੀ, 3-4 ਵਾਰੀ ਆਇਆ, ਜਦੋਂ ਠੀਕ ਹੋ ਗਏ ਫਿਰ ਉਹਨਾਂ ਨੇ ਆਉਣਾ ਛੱਡਤਾ, ਫਿਰ ਇਕੱਲੇ ਹੀ ਆਉਣ ਲੱਗ ਗਏ।
ਹੂੰ ਹੂੰ ਹੂੰ
ਅਤੇ ਸਾਲ ਦਵਾਈ ਖਾਧੀ, ਫਿਰ ਜਦੋਂ ਇਹਨਾਂ ਨੂੰ ਲੱਗਿਆ ਵੀ ਮੈਂ ਤਾਂ ਓਕੇ ਹੋ ਗਿਆ, ਅਸੀਂ ਇਹਨਾਂ ਨੂੰ ਕਿਹਾ ਵੀ ਸੀ, ਮੈਂ ਕਿਹਾ ਭਾਈ ਦਵਾਈ ਨਾ ਛੱਡਿਓ, ਇਹਨੂੰ ਘਟਾ ਘਟਾ ਕੇ ਛੱਡਾਂਗੇ।
ਅੱਛਾ। ਹੂੰ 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 ਹੂੰ
ਐਲੋਪੈਥੀ ਦਾ ਦਵਾਈ ਤਾਂ ਕੋਈ ਨਹੀਂ ਲੈ ਰਹੇ ਉਹ।
ਬਿਲਕੁਲ।
ਹੁਣ ਹਾਲੇ ਵੀ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਈ, ਪਰ 6 ਮਹੀਨੇ ਬਾਅਦ ਫਿਰ ਦੁਬਾਰਾ ਆ ਗਏ ਵੀ ਚੱਲ ਯਾਰ ਕੋਰਸ ਪੂਰਾ ਕਰ ਹੀ ਲਵਾਂ, ਕਿਉਂਕਿ ਸਿਰਫ ਇਹ ਆ ਵੀ ਉਹਨਾਂ ਦਾ ਦੌੜ ਭੱਜ ਦਾ ਕੰਮ ਆ।
ਹੂੰ ਕਰ ਹੀ ਲਓ। ਹੂੰ
ਸਾਲ ਕੁ ਤਾਂ ਲਾ ਲਿਆ, ਜਦੋਂ ਠੀਕ ਹੋ ਗਏ ਫਿਰ ਬੰਦਾ ਢਿੱਲਾ ਪੈ ਜਾਂਦਾ।
ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਜਿਵੇਂ ਮਤਲਬ ਇਹਨੂੰ ਪਰਮਾਨੈਂਟ ਹੀ ਲੱਗ ਜਾਂਦਾ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਕਿਵੇਂ ਛਡਾਉਂਦੇ ਹੋ, ਕਿੰਨੇ ਕੁ ਸਾਲ ਦਾ ਕੋਰਸ ਹੁੰਦਾ ਹੈ, ਇਹ ਤੇ ਮਾੜਾ ਜਿਹਾ ਚਾਨਣਾ ਜ਼ਰੂਰ ਪਾਓ।
ਹਰ ਬੰਦੇ ਦੀ ਬਾਡੀ ਲੈਂਗੁਏਜ ਅਲੱਗ-ਅਲੱਗ ਹੈ।
ਜੀ।
ਕਿਸੇ ਨੂੰ 3-4 ਮਹੀਨੇ ਲੱਗਦੇ ਆ, ਕਿਸੇ ਨੂੰ 6-8 ਮਹੀਨੇ ਲੱਗਦੇ ਆ, ਕਿਸੇ ਨੂੰ ਸਾਲ ਡੇਢ ਸਾਲ ਵੀ ਲੱਗ ਜਾਂਦਾ। ਹੁੰਦਾ ਕੀ ਹੈ, ਮੰਨ ਲਓ ਕੈਸਟਰੋਲ ਦਾ ਮਰੀਜ਼ ਆ ਜਾਂ ਹਾਰਟ ਦਾ ਮਰੀਜ਼ ਆ, ਜਦੋਂ ਅਸੀਂ ਉਹਦੀ ਡਾਇਗਨੋਜ਼ ਕਰਤੀ, ਉਸ ਤੋਂ ਬਾਅਦ ਉਹਦਾ ਫਰਜ਼ ਬਣਦਾ ਕਿ ਉਹ ਆਪਣੇ ਆਪ ਨੂੰ ਪਰਹੇਜ਼ਾਂ ਨਾਲ ਠੀਕ ਰੱਖੇ।
ਹੂੰ ਹੂੰ
ਜੇ ਉਹ ਪਰਹੇਜ਼ ਨਹੀਂ ਰੱਖੂਗਾ ਤਾਂ ਦੁਬਾਰਾ ਫਿਰ ਰੋਗੀ ਹੋਊਗਾ।
ਬਿਲਕੁਲ।
ਇਸੇ ਤਰ੍ਹਾਂ ਯੂਰਿਕ ਐਸਿਡ, ਆਰਏ ਫੈਕਟਰ, ਗਠੀਏ ਜੋੜਾਂ ਦੇ ਦਰਦਾਂ ਦੇ ਮਰੀਜ਼ ਆ, ਜੇ ਉਹ ਪਰਹੇਜ਼ ਰੱਖਣਗੇ, ਮੰਨ ਲਓ ਅਸੀਂ ਆਰਏ ਫੈਕਟਰ ਉਹਦਾ ਘਟਾਤਾ, ਠੀਕ ਹੋ ਗਿਆ ਮਰੀਜ਼, ਚੱਲਣ ਲੱਗ ਗਿਆ।
ਬਿਲਕੁਲ ਜੀ, ਹਾਂ
ਜੇ ਉਹ ਫੇਰ ਦੁਬਾਰਾ ਉਹੀ ਚੀਜ਼ਾਂ ਖਾਊਗਾ, ਦੁਬਾਰਾ ਫੇਰ ਰੋਗ ਹੋ ਜਾਊਗਾ।
ਬਿਲਕੁਲ। ਡਾਕਟਰ ਸਾਹਿਬ, ਗਠੀਆ ਦੇ ਪੇਸ਼ੈਂਟ ਨੂੰ ਸਟੀਰੋਇਡ ਵਗੈਰਾ ਦਿੱਤਾ ਜਾਂਦਾ ਹੈਗਾ ਡਾਕਟਰ ਮਤਲਬ ਉਹਨੂੰ ਸਟੇਬਲ ਉੱਥੇ ਰੱਖਣ ਦੇ ਲਈ, ਉਹਨੂੰ ਪੌਜ਼ ਕਰ ਦਿੰਦੇ ਨੇ ਟੋਟਲੀ। ਇਹਦੇ ਵਿੱਚ ਕੋਈ ਸਟੀਰੋਇਡ ਜਾਂ ਮਤਲਬ ਬੰਦ ਕਰ ਦਿੰਦੇ, ਇਹਦਾ ਕੀ ਸੀਜ਼ਨ ਹੈ?
ਉਹੀ ਦੱਸਦਾ ਵੀ ਜੇ ਸਟੀਰਾਇਡ ਪਾਈਏ ਤਾਂ ਆਪਣਾ ਮਰੀਜ਼ਾਂ ਦੇ ਸੋਜ ਆਊਗੀ, ਭੁੱਖ ਵਧੂਗੀ, ਮੋਟੇ ਹੋਣਗੇ।
ਮੋਟੇ ਹੋਣਗੇ।
ਦੁਨੀਆ ਦਾ ਕੋਈ ਵੀ ਸਟੀਰਾਇਡ ਲੈ ਲਓ ਤੁਸੀਂ, ਆਪਣੇ ਹਰ ਮਰੀਜ਼ ਕਹਿ ਰਿਹਾ ਮੇਰਾ weight ਘਟ ਰਿਹਾ, ਸਮਝ ਗਏ?
ਬਿਲਕੁਲ ਬਿਲਕੁਲ।
ਪਰ ਹਾਰਟ ਦੇ ਮਰੀਜ਼ਾਂ ਨੂੰ ਸਟੀਰਾਇਡ ਕੀ ਫਾਇਦਾ ਕਰੂਗਾ? ਉਹਦਾ ਕੋਈ ਰੋਲ ਹੈਗਾ?
ਨੋ।
90% ਤਾਂ ਆਪਣੇ ਕੋਲੇ ਹਾਰਟ ਦੇ ਮਰੀਜ਼ ਬੈਠੇ ਆ। ਜੇ ਗਠੀਏ ਜੋੜਾਂ ਦਰਦ ਮਰੀਜ਼ ਹੈਗੇ ਆ, ਉਹਨਾਂ ਨੂੰ ਵੀ ਪੁੱਛੋ ਤੁਸੀਂ, ਤਸੱਲੀ ਕਰ ਲਓ ਵੀ ਤੁਹਾਡਾ ਪਹਿਲੇ ਦਿਨ ਦਰਦ ਬੰਦ ਹੋ ਗਿਆ ਸੀ। ਅਸੀਂ ਕਹਿੰਦੇ ਮਹੀਨੇ ਡੇਢ ਮਹੀਨੇ ਬਾਅਦ ਦਰਦ ਬੰਦ ਹੋਊਗਾ। ਜੇ ਤੈਨੂੰ ਪੇਨ ਹੁੰਦੀ ਆ ਤਾਂ ਕੋਈ ਐਲੋਪੈਥੀ ਗੋਲੀ ਇੱਕ ਅੱਧਾ ਦਿਨ ਲੈ ਲਿਆ ਕਰ। ਜੇ ਅਸੀਂ ਸਟੀਰਾਇਡ ਪਾ ਦਈਏ ਤਾਂ ਪਹਿਲੇ ਦਿਨ ਦਰਦ ਨਾ ਬੰਦ ਕਰ ਦਈਏ ਉਹਦਾ, ਫਿਰ ਤਾਂ ਉਹਨੂੰ ਅਸੀਂ ਕਹੀਏ ਨਾ ਵੀ ਤੂੰ ਦਰਦ ਦੀ ਗੋਲੀ ਲੈ।
ਇਹਨਾਂ ਪੇਸ਼ੈਂਸ ਡਾਕਟਰ ਸਾਹਿਬ ਹੁੰਦਾ ਵੀ ਮਤਲਬ ਮਰੀਜ਼ਾਂ ਦੇ ਵਿੱਚ?
ਬਿਲਕੁਲ ਪੇਸ਼ੈਂਟ ਆਪ ਹੀ ਹੁੰਦਾ, ਜਦੋਂ 5-5 ਸਾਲ 6-6 ਸਾਲ ਧੱਕੇ ਖਾ ਕੇ ਅੰਗਰੇਜ਼ੀ ਦਵਾਈਆਂ ਅਸਰ ਕਰਨੋਂ ਛੱਡ ਦਿੰਦੀਆਂ ਨੇ, ਫਿਰ ਸਾਡੇ ਕੋਲੇ ਆਉਣਾ ਹੀ ਰਿਹਾ।
ਕਿਉਂਕਿ ਫਿਰ ਜਿਵੇਂ ਆਯੁਰਵੇਦ ਦਾ ਪੇਸ਼ੈਂਸ ਮੰਗਦਾ ਹੈ।
ਦੇਖੋ, ਜਦੋਂ ਬੰਦਾ ਮਰੀਜ਼ਾਂ ਦੀ ਵੀਡੀਓ ਦੇਖਦਾ, ਮਰੀਜ਼ਾਂ ਨੂੰ ਲਾਈਵ ਦੇਖਦਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਫਿਰ ਉਹਨੂੰ ਪੇਸ਼ੈਂਸ ਵੀ ਆਉਂਦਾ, ਫਿਰ ਉਹਦੇ ਵਿੱਚ ਜਜ਼ਬਾ ਵੀ ਆ ਜਾਂਦਾ, ਫਿਰ ਉਹਦੇ ਵਿੱਚ ਸਬਰ ਵੀ ਆ ਜਾਂਦਾ, ਫਿਰ ਉਹਦੇ ਵਿੱਚ ਇਲਾਜ ਕਰਨ ਦੀ ਹਿੰਮਤ ਵੀ ਆ ਜਾਂਦੀ। ਜਦੋਂ ਉਹਨੂੰ ਅਸੀਂ ਉਹ ਬੋਲੀ ਜਾਈਏ ਮੈਂ ਇਹ ਕਰ ਦੂੰਗਾ, ਮੈਂ ਉਹ ਕਰ ਦੂੰਗਾ, ਠੀਕ ਹੈ, ਕਿਉਂਕਿ ਦੁਨੀਆ 'ਤੇ ਆਪ ਤਾਂ ਸਾਰੇ ਹੀ ਬੋਲਦੇ ਆ, ਪਰ ਜਿੰਨਾ ਚਿਰ ਮਰੀਜ਼ ਨਹੀਂ ਬੋਲਦਾ ਤੁਹਾਡੇ ਕੋਲ ਕਿਸੇ ਨੇ ਨਹੀਂ ਆਉਣਾ।
ਐਗਜ਼ੈਕਟਲੀ ਸਰ, ਬਿਲਕੁਲ।
ਸਮਝ ਗਏ? ਮੈਂ ਤਾਂ ਕਹੂੰਗਾ ਮੈਂ ਸਭ ਕੁਝ ਹੀ ਠੀਕ ਕਰ ਦੂੰਗਾ, ਸਮਝ ਗਏ? ਪਰ ਜਿੰਨਾ ਚਿਰ ਤੁਹਾਡਾ ਮਰੀਜ਼ ਨਹੀਂ ਨਾ ਬੋਲਦਾ, ਓਨਾ ਚਿਰ ਤੁਹਾਡੇ ਕੋਲ ਕੋਈ ਨਹੀਂ ਆਉਣਾ।
ਮੈਂ ਡਾਕਟਰ ਸਾਹਿਬ ਵੈਰੀ ਫਸਟ ਟਾਈਮ ਆਪਣੀ ਲਾਈਫ ਦੇ ਵਿੱਚ ਮੈਂ ਇੱਦਾਂ ਦੇਖ ਰਿਹਾ, ਤੁਸੀਂ ਕਾੜਾ ਅੱਖਾਂ ਦੇ ਸਾਹਮਣੇ ਕੈਮਰੇ ਸਾਹਮਣੇ ਬਣਾ ਰਹੇ ਹੋ। ਮੈਂ ਕੋਈ ਇੱਦਾਂ ਦਾ Vaid ਨਹੀਂ ਦੇਖਿਆ ਕਿ ਸਾਹਮਣੇ ਕੋਈ ਚੀਜ਼ ਤਿਆਰ ਕਰਦਾ ਹੋਵੇ। ਅਗਰ ਮੈਂ ਗੱਲ ਕਰਾਂ ਕੋਈ ਐਸਾ ਭਸਮਾ ਪਾ ਕੇ ਇੱਦਾਂ ਕਿਸੇ ਨੂੰ ਕੋਈ ਪ੍ਰੋਬਲਮ ਹੈ, ਕਿਸੇ ਨੂੰ ਕੀ ਪ੍ਰੋਬਲਮ ਹੈ, ਦੇਸ਼ਾਂ ਵਿਦੇਸ਼ਾਂ 'ਚ ਮੰਗਵਾਉਂਦੇ ਹੈ। ਮੈਂ ਕਈ ਦੇਖੇ ਸੋਸ਼ਲ ਮੀਡੀਆ ਇਨਫਲੂਐਂਸਰ ਬਣੇ ਫਿਰਦੇ, ਪਰ ਇਹ ਜਿਹੜੀ ਚੀਜ਼ ਹੈ I think ਮੈਨੂੰ ਲੋਕਾਂ ਨੂੰ ਵੀ ਮੈਨੂੰ ਵੀ ਅਚੰਭੇ 'ਚ ਕਰ ਰਹੀ ਹੈ ਕਿ ਸਾਹਮਣੇ ਤਿਆਰ ਹੋ ਰਿਹਾ ਔਰ ਬਿਲਕੁਲ ਨੈਚੁਰਲ ਤਰੀਕੇ ਨਾਲ ਹੋ ਰਿਹਾ। ਇਹ ਸ਼ਾਇਦ ਮੈਨੂੰ ਲੱਗਦਾ ਜੜੀ ਬੂਟੀਆਂ ਦਾ ਇਹ ਗ੍ਰੀਨਰੀ ਵਗੈਰਾ ਹੀ ਹੈ ਔਰ ਮੈਡੀਸਨ ਤਾਂ ਕੋਈ ਹੈ ਨਹੀਂ। ਇਹਦਾ ਕੀ ਕਾਰਨ ਤੁਸੀਂ ਟਰਾਂਸਪੇਰੈਂਟ ਹੀ ਸਭ ਕੁਝ ਰੱਖਿਆ?
ਬਿਲਕੁਲ ਬਿਲਕੁਲ। ਇਹ ਜਿਹੜਾ ਕਾੜਾ ਗਾ, ਇਹ ਕਾੜੇ ਨੇ ਆਪਾਂ ਨੂੰ ਪੂਰੇ ਵਰਲਡ ਦਿਖਾਇਆ, ਬਾਹਰਲੀ ਕੰਟਰੀਆਂ 'ਚੋਂ ਲੋਕ ਆਏ ਆ। ਅੱਜ ਵੀ ਇੱਕ ਦੋ ਬੰਦੇ ਹੈਗੇ ਆ, ਦੋ ਚਾਰ ਜਿਹੜੇ ਬਾਹਰੋਂ ਆਏ ਹੋਏ ਆ, ਸਮਝ ਗਏ? ਹੁਣ ਇਹ ਭਾਜੀ ਸੀਗੇ, ਭਾਜੀ ਕੀ ਸਥਿਤੀ ਸੀ ਤੁਹਾਡੀ? ਇੱਧਰ ਆਇਓ ਮਾੜਾ ਜਿਹਾ। ਕਿੰਨੇ ਦਿਨ ਹੋ ਗਏ ਦਵਾਈ ਖਾਂਦੇ ਨੂੰ?
ਮੇਰਾ ਪੰਜਵਾਂ ਕਾੜਾ ਹੈ ਸਰ,
ਪੰਜਵਾਂ ਕਾੜਾ, 2.5 ਮਹੀਨੇ ਹੋ ਗਏ ਹਨਾ?
2.5 ਮਹੀਨੇ ਹੋ ਗਏ ਸਰ।
ਪਹਿਲਾਂ ਕੀ ਸੀ, ਹੁਣ ਕੀ ਆ, ਦੱਸਿਓ ਮਾੜਾ ਜਿਹਾ ਭਾਜੀ ਨੇ।
ਮੇਰੀ ਪਹਿਲਾਂ ਕੰਡੀਸ਼ਨ ਇਸ ਤਰ੍ਹਾਂ ਸੀ ਕਿ ਮੇਰੇ ਕੋਲ ਨਹਾਤਾ ਵੀ ਨਹੀਂ ਸੀ ਜਾਂਦਾ, ਇੰਨੀ ਮੁਸ਼ਕਲ ਸੀਗੀ।
ਹਾਂ ਹੂੰ
ਤਾਂ ਹੁਣ ਤੁਹਾਡੀ ਕਿਰਪਾ ਸਦਕਾ ਗਿਣ ਲਓ, ਗੁਰੂ ਰਾਮਦਾਸ ਦੀ ਕਿਰਪਾ ਸਦਕਾ ਗਿਣ ਲਓ ਵੀ ਹੁਣ ਮੈਂ ਇੱਥੋਂ ਲੈ ਕੇ ਤੁਹਾਡੇ ਚੌਂਕ ਤੱਕ ਆਰਾਮ ਨਾਲ ਤੁਰ ਕੇ ਦੋ ਚੱਕਰ ਵੀ ਲਾ ਸਕਦਾ, ਤਿੰਨ ਵੀ ਲਾ ਸਕਦਾ।
ਤੇ ਡਾਕਟਰਾਂ ਨੇ ਕੀ ਕਿਹਾ ਸੀਗਾ ਤੁਹਾਨੂੰ?
ਡਾਕਟਰਾਂ ਨੇ ਮੈਨੂੰ ਕਿਹਾ ਸੀਗਾ ਵੀ ਜਿਸ ਟਾਈਮ ਐਂਜੀਓਗ੍ਰਾਫੀ ਕੀਤੀ, ਉਹ ਕਹਿੰਦੇ ਵੀ ਤੁਹਾਨੂੰ ਲੇਟੇ ਰਹੋ, ਤੁਹਾਡੇ ਇੱਥੇ ਸਟੰਟ ਪਾਉਣਾ ਪੈਣਾ। ਇੱਕ ਨਾੜੀ 90% ਸੀਗੀ, ਇੱਕ 75% ਸੀ। ਤੇ ਮੈਂ ਵੀ ਨਹੀਂ, ਸਟੰਟ ਨਹੀਂ ਪਾਉਣਾ। ਮੈਂ ਤੁਹਾਡੀ ਵੀਡੀਓ ਵੀ ਦੇਖੀਆਂ ਸੀਗੀਆਂ, ਕਾਫੀ ਪੇਸ਼ੈਂਟਾਂ ਨੂੰ ਮਿਲਿਆ ਸੀਗਾ, ਯਾਨੀ ਕਿ ਮੈਂ ਪੇਸ਼ੈਂਟਾਂ 'ਤੇ ਪੂਰੀ ਸਰਚ ਕਰਕੇ ਤੇ ਫਿਰ ਮੈਂ ਆਇਆ ਤੇ ਫਿਰ ਮੈਨੂੰ ਬਹੁਤ ਵਧੀਆ ਰਿਜ਼ਲਟ ਲੱਗਾ ਜੀ। ਤੁਸੀਂ ਤਾਂ ਇੱਕ ਪ੍ਰਮਾਤਮਾ ਦਾ ਰੂਪ ਹੀ ਆਏ ਹੋ ਜੀ।
ਨਹੀਂ ਨਹੀਂ, ਇਦਾਂ ਦੀ ਗੱਲ ਨਹੀਂ, ਪਰਮਾਤਮਾ ਠੀਕ ਕਰਦਾ। ਮੈਂ ਵੀ ਕਹਿੰਦਾ ਵੀ ਯਾਰ ਪਰਮਾਤਮਾ ਦੀ ਕਿਰਪਾ ਹੀ ਆ ਸਾਡੇ ਤੇ ਵੀ ਜਿਹੜੀ ਲੋਕਾਂ ਨੂੰ ਠੀਕ ਕਰਦੀ ਆ। ਹਾਰਟ ਦੇ ਮਰੀਜ਼ ਨੂੰ ਕਹਾ ਜੀ ਹੁੰਦਾ ਕੀ ਆ, ਜਾਂ ਸਾਹ ਚੜ੍ਹਦਾ, ਪੌੜੀ ਚੜ੍ਹਦੇ ਦਿੱਕਤ ਆਉਂਦੀ ਆ, ਜਾਂ ਜਿਹਨਾਂ ਨੂੰ ਹੱਦ ਤੋਂ ਵੱਧ ਰੋਗ ਹੋ ਜਾਂਦਾ ਉਹਨਾਂ ਨੂੰ ਨਹਾਉਂਦੇ ਵੀ ਦਿੱਕਤ ਆਉਂਦੀ ਆ। ਜਿਵੇਂ ਭਾਜੀ ਨੇ ਦੱਸਿਆ ਨਾ ਵੀ ਮੈਨੂੰ ਨਹਾਉਂਦੇ ਸਾਹ ਚੜ੍ਹਦਾ ਸੀਗਾ।
ਜੀ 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 ਜੀ
ਇਸ ਲਈ ਅਸੀਂ ਹਾਰਟ ਦੇ ਮਰੀਜ਼ਾਂ ਨੂੰ ਕਹਿੰਦੇ ਆ ਵੀ ਬਾਥਰੂਮ ਬੰਦ ਕਰਕੇ ਕਦੇ ਨਾ ਨਹਾਇਆ ਕਰੋ।
ਅੱਛਾ,
ਜਿਹੜੇ ਬੀਪੀ ਦੇ ਮਰੀਜ਼ ਨੇ ਉਹਨਾਂ ਨੂੰ ਵੀ ਗੇਟ ਬੰਦ ਕਰਕੇ ਨਹੀਂ ਨਹਾਉਣਾ ਚਾਹੀਦਾ। ਇਹ ਮਾੜੇ ਟਾਈਮ ਦਾ ਕੋਈ ਪਤਾ ਨਹੀਂ ਤੁਹਾਡੇ ਤੇ ਕਦੋਂ ਆ ਜਾਣਾ, ਸਿਰ ਤੇ ਪਾਣੀ ਪਾਉਣ ਸਾਰ ਹੀ ਆ ਜਾਂਦਾ। ਫਿਰ ਆਪਾਂ ਦਰਵਾਜ਼ੇ ਭੰਨੇ ਕਰਕੇ ਕੱਢਦੇ ਆ ਨਾ।
ਬਹੁਤ ਵੱਡੀ ਗੱਲ ਕਹਿ ਦਿੱਤੀ ਡਾਕਟਰ ਸਾਹਿਬ। ਜੀ ਜੀ
ਕੋਈ ਵੀ ਬੰਦਾ ਉਹਨੂੰ ਆਪਣੇ ਕੋਲੇ ਕੋਈ ਬੰਦਾ ਖੜਾ ਲੈਣਾ ਚਾਹੀਦਾ। ਇਸ ਲਈ ਦਰਵਾਜ਼ਾ ਬੰਦ ਕਰਕੇ ਕਦੇ ਨਾ ਨਹਾਇਆ ਕਰੋ, ਬੀਪੀ ਦੇ ਮਰੀਜ਼ ਵੀ ਪਲੱਸ ਹਾਰਟ ਦੇ ਮਰੀਜ਼ ਵੀ। ਵੈਸੇ ਤਾਂ ਜਿਹੜਾ 50 ਸਾਲ ਦਾ ਹੋ ਗਿਆ ਉਹਨੂੰ ਨਹਾਉਣਾ ਹੀ ਨਹੀਂ ਚਾਹੀਦਾ ਦਰਵਾਜ਼ਾ ਬੰਦ ਕਰਕੇ। ਅੱਜ ਦਾ ਸਮਾਂ ਇਹੋ ਜਿਹਾ ਆ ਗਿਆ ਕਿ ਨਹੀਂ। ਹੁਣ ਇਹਨਾਂ ਨੂੰ ਕੀ ਕਰਦਾ ਸੀਗਾ ਵੀ ਨਹਾਉਣ ਵੇਲੇ ਵੀ ਸਾਹ ਚੜ੍ਹਦਾ ਸੀਗਾ, ਤੇ 2.5 ਮਹੀਨੇ ਬਾਅਦ ਇੱਥੋਂ ਅੱਧਾ ਕਿਲੋਮੀਟਰ ਇਹ ਤੁਰ ਕੇ ਆਉਣ ਲੱਗ ਗਏ। ਇੱਦਾਂ ਹੀ ਸੇਮ ਰਿਜ਼ਲਟ ਮਿਲਦਾ ਗਾ। ਇਹ ਅਸੀਂ ਨਹੀਂ ਕਹਿੰਦੇ ਵੀ ਅਸੀਂ ਕੋਈ ਬਾਹਰੋਂ ਡਾਕਟਰ ਲਿਆਂਦੇ ਆ, ਕੋਈ ਵਿਦੇਸ਼ਾਂ ਤੋਂ ਨੇ, ਨਾਰਮਲ GMS BMS doctor ਨੇ, ਹੈ ਨਾ। ਇਹ ਤਾਂ ਇੱਕ ਮਰੀਜ਼ ਨੂੰ ਆਪਾਂ ਦਵਾਈ ਦਿੱਤੀ ਸੀਗੀ, ਉਹ ਪਤਾ ਨਹੀਂ ਫਾਰਮੂਲਾ ਕਦੋਂ ਦਾ ਜੇਬ 'ਚ ਪਿਆ ਸੀਗਾ ਮੇਰੇ, ਜਦੋਂ ਠੀਕ ਹੋ ਗਿਆ, ਜਦੋਂ ਉਹਨੇ ਪੰਜਾਬੀ ਨੰਬਰ 1 'ਤੇ ਕਿਹਾ ਵੀ ਮੈਂ ਠੀਕ ਹੋ ਗਿਆ, ਸਾਨੂੰ ਵੀ ਅਚੰਭਾ ਲੱਗਿਆ ਵੀ ਯਾਰ ਸਾਡਾ ਮਰੀਜ਼ ਠੀਕ ਹੋ ਗਿਆ।
ਬਿਲਕੁਲ।
ਉਦੋਂ ਬਾਅਦ ਇਹੀ ਜਿਹੀ ਵੀਡੀਓ ਪਈ, ਉਦੋਂ ਬਾਅਦ ਹਾਰਟ ਦੇ ਮਰੀਜ਼ਾਂ ਦੀ ਲੁਧਿਆਣਾ, ਮਾਨਸਾ, ਕੁਰੂਕਸ਼ੇਤਰ, ਦਸੂਹਾ, ਸਭ ਜਗ੍ਹਾ ਲਾਈਨਾਂ ਲੱਗ ਗਈਆਂ। ਤੈਨੂੰ ਕਿਰਪਾ ਹੀ ਕਹਿ ਸਕਦੇ ਆ ਨਾ ਰੱਬ ਦੀ।
ਬਿਲਕੁਲ, ਅੱਜ ਵੀ ਐਂ ਤਾਂ ਲੱਗਦਾ ਜਿਵੇਂ ਪਤਾ ਨਹੀਂ ਕਿਹੜੇ MP MLA ਦਾ ਇਕੱਠ ਹੁੰਦਾ ਹੈ ਇੱਥੇ।
ਇੱਥੇ ਬੈਠੇ ਭਾਈ ਤੁਸੀਂ, ਬਿਲਕੁਲ ਤੁਸੀਂ ਆਇਓ ਭਾਜੀ। ਬਾਪੂ ਕਿੰਨਾ ਟਾਈਮ ਹੋ ਗਿਆ ਦਵਾਈ ਖਾਂਦੇ ਨੂੰ?
ਮੈਂ ਨਹੀਂ ਖਾਂਦਾ, ਘਰ ਦੇ ਮੇਰੇ ਨਾਲ ਮੈਂ ਉਹਨਾਂ 8 ਵਾਰੀ ਅਜੇ ਕਾੜਾ ਅੱਠਵੀਂ ਵਾਰ ਆ।
8ਵੀਂ ਵਾਰੀ, 4 ਮਹੀਨੇ ਹੋ ਗਏ।
4 ਮਹੀਨੇ ਹੋ ਗਏ ਜੀ।
ਕੀ ਹਾਲ ਸੀ ਪਹਿਲਾਂ ਨਾਲੋਂ, ਹੁਣ ਕੀ ਹੈਗਾ?
ਪਹਿਲਾਂ ਉਹਨਾਂ ਦੇ 2 ਸਟੰਟ ਪੈ ਚੁੱਕੇ ਸੀ, ਤੀਜੇ ਦੀਆਂ ਤਿਆਰੀਆਂ ਹੋ ਰਹੀਆਂ ਸੀ। 22 ਦੇ ਵਿੱਚ 2 ਪਏ ਸੀ, ਤੀਜਾ ਜਿਹੜਾ ਡਾਕਟਰ ਨਾਲ ਸਲਾਹ ਕੀਤੀ ਉਹਨਾਂ ਨੇ ਵੀ ਤੀਜਾ ਵੀ ਸਟੰਟ ਪਾਓ ਤੁਸੀਂ।
ਅੱਛਾ।
ਫਿਰ ਤੁਹਾਡੀਆਂ ਵੀਡੀਓ ਵੇਖੀਆਂ, ਪਤਾ ਲੱਗਾ, ਫਿਰ ਇੱਥੇ ਆ ਕੇ ਦਵਾਈ ਛਾਣੀ ਸ਼ੁਰੂ ਕੀਤੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅੰਮ੍ਰਿਤਸਰ ਲਾਗੇ ਖਹਿਰਾ ਪਿੰਡ ਸਾਡਾ।
ਖਹਿਰਾ ਪਿੰਡ ਹੈ।
ਹਾਂਜੀ।
2 ਸਟੰਟ ਪੈ ਗਏ ਸੀ, ਤੀਜੇ ਦੀ ਤਿਆਰੀ ਸੀ। ਇੱਕ ਆਕਾਸ਼ ਜੀ ਹੋਰ ਆਪਣੇ ਕੋਲੇ ਮਰੀਜ਼ ਨੇ, ਤੁਸੀਂ ਪਿਛਲੀ ਵੀਡੀਓ ਚੈੱਕ ਕਰਿਓ, ਬਾਊ ਜੀ ਪੂਨੇ ਤੋਂ ਆਉਂਦੇ, ਪੰਚਕੂਲਾ ਤੋਂ ਆਉਂਦੇ, ਉਹਨਾਂ ਦੇ 14 ਸਟੰਟ ਪੈ ਗਏ। ਤੇ ਡਾਕਟਰ ਕਹਿੰਦੇ ਭਾਈ ਹੁਣ ਤੇਰਾ ਕੋਈ ਹੱਲ ਨਹੀਂ ਹੈਗਾ, ਤੂੰ ਵਸੀਅਤ ਕਰਾ ਲਾ।
ਹੂੰ ਹੂੰ ਅੱਛਾ ਜੀ,
ਵੀਡੀਓ ਬਣੀਆਂ ਹੋਈਆਂ ਨੇ ਉਹਨਾਂ ਦੀਆਂ, ਚੈੱਕ ਕਰ ਲਿਓ। 14 ਸਟੰਟ ਤੋਂ ਬਾਅਦ ਨਾ ਸਰਜਰੀ ਹੋ ਸਕਦੀ ਆ, ਨਾ ਸਟੰਟ ਪੈ ਸਕਦੇ ਆ, ਕਿਉਂਕਿ ਜਗ੍ਹਾ ਹੀ ਨਹੀਂ ਬਚੀ।
ਬਿਲਕੁਲ।
ਠੀਕ ਹੈ, ਉਹਨਾਂ ਨੂੰ ਜਵਾਬ ਦੇਤਾ ਤੇ 4 ਕੁ ਮਹੀਨੇ ਹੋ ਗਏ ਦਵਾਈ ਖਾ ਰਹੇ ਆ, ਪੂਰੇ ਟੰਨਾ ਟੰਨ ਫਿਰਦੇ ਆ। ਪੜ੍ਹਿਆ ਲਿਖਿਆ ਪਰਸਨ ਹੈ, ਇਹ ਨਹੀਂ ਵੀ ਕੋਈ ਅਨਪੜ੍ਹ ਹੈਗਾ।
ਹੂੰ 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 ਹੂੰ
ਉਹਨਾਂ ਦੀ ਫੈਕਟਰੀ ਆ, ਪੜ੍ਹੇ ਲਿਖੇ ਨੇ, ਐਜੂਕੇਟਡ ਪਰਸਨ ਨੇ, ਬੱਚੇ ਉਹਨਾਂ ਦੇ ਜਰਮਨ ਤੇ ਕੈਨੇਡਾ ਸੈਟਲ ਨੇਗੇ।
ਕਿਆ ਬਾਤ।
ਸਮਝ ਗਏ? ਉਹਨਾਂ ਦੇ ਵੀਡੀਓ ਬਣਿਆ, 14 ਸਟੰਟ ਪਾ ਕੇ ਵੀ ਨਹੀਂ ਠੀਕ ਹੋਇਆ। ਸਮਝ ਗਏ?
ਵੇਟ ਬਹੁਤ ਛੇਤੀ ਘਟਦਾ, 6 ਕਿਲੋ weight ਘਟ ਗਿਆ ਘਰਦਿਆਂ ਦਾ।
ਸਟੰਟ
ਜਿਹੜਾ ਆਹ ਮੂੰਹਾਂ 'ਤੇ ਸੋਜ ਪੇਟ ਇੱਥੇ ਆਏ, ਹੁਣ ਬਿਲਕੁਲ ਸੈੱਟ ਹੈ। ਹੁਣ ਕਿ ਪੋਤਰੇ ਦੇ ਮਗਰ ਜਿੰਨਾ ਭੱਜੀ ਫਿਰਦੀ ਕੋਈ ਪਰਵਾਹ ਨਹੀਂ, ਨਹੀਂ ਤੇ ਉਹਨੂੰ ਐਂ ਉੱਥੋਂ ਤੱਕ ਫੜ ਨਹੀਂ ਸਕਦੀ।
ਜਿੰਨਾ ਲੋਕ weight ਘਟਾਉਣ ਤੇ ਪੈਸੇ ਲਾਉਂਦੇ ਆ, ਉਹਨੇ ਉਦੋਂ ਘੱਟ ਪੈਸੇ 'ਚ ਆਪਾਂ ਹਾਰਟ ਦਾ ਇਲਾਜ ਕਰ ਦਿੰਦੇ ਆ, weight free 'ਚ ਘਟ ਜਾਂਦਾ ਗਾ।
ਅਸੀਂ ਹੁਣ ਰੇਲ 'ਤੇ ਆਉਂਦੇ ਹਾਂ, ਪੌੜੀਆਂ ਪੁਲ ਦੀਆਂ ਚੜ੍ਹਨੀਆਂ ਉਤਰਨੀਆਂ, ਕੋਈ ਪ੍ਰੋਬਲਮ ਨਹੀਂ ਆਉਂਦੀ। ਪਹਿਲੀ ਵਾਰ ਮੁਸ਼ਕਲ ਆਉਂਦੀ ਸੀ, ਨਹੀਂ ਚੜ੍ਹ ਸਕਦੇ।
ਠੀਕ ਹੈ, ਤੁਹਾਡੇ ਸਾਹਮਣੇ ਆ। ਬਾਪੂ ਬੈਠੇ ਹੋ ਤੁਸੀਂ, ਤੁਸੀਂ ਆਇਓ ਭਾਜੀ ਮਾੜਾ ਜਿਹਾ ਇੱਧਰ। ਕੀ ਨਾਮ ਆ ਤੁਹਾਡਾ?
ਅਮਨਦੀਪ ਜੀ।
ਕਿਹੜਾ ਸ਼ਹਿਰ ਆਗਾ?
ਕੋਟਕਪੂਰੇ ਤੋਂ, ਬੁਰਜਰੀ ਕਾ ਪਿੰਡ, ਫਰੀਦਕੋਟ ਜ਼ਿਲ੍ਹੇ 'ਚ।
ਪਹਿਲਾਂ ਕੀ ਹਾਲ ਸੀਗਾ?
ਪਹਿਲਾਂ ਮੇਰੇ ਸਟੰਟ ਪਏ ਸੀ, ਦਰਦ ਨਹੀਂ ਹਟਦਾ ਸੀ, ਸਾਹ ਚੜ੍ਹਦੇ।
ਸਟੰਟ ਪਾਏ ਤੇ ਵੀ ਦਰਦ ਨਹੀਂ ਸੀ ਹਟਦਾ, ਸਾਹ ਵੀ ਚੜਦਾ ਸੀਗਾ।
ਦੋ ਸਟੰਟ ਪਾਏ ਵੇ ਆ। ਮੈਂ ਦੂਜੇ ਮਹੀਨੇ 20ਵਾਂ ਕਾੜਾ ਹੋ ਗਿਆ। 45% ਹਾਰਟ ਕੰਮ ਕਰਦਾ ਜੀ, ਮੈਂ ਟੈਸਟ ਕਰਾ ਕੇ ਲਿਆਇਆ ਸੀ, ਹੁਣ ਮੈਂ 54% ਹਾਰਟ ਕੰਮ ਕਰਨ ਲੱਗ।
ਤੇ ਹੁਣ ਕੰਮ ਕਰ ਜਾਇਆ ਜਾਂਦਾ।
ਹਾਂ, ਪੂਰਾ ਕੰਮ ਕਰਦਾ ਜਮਾਂ ਸਹੀ, ਖੇਤੀ ਦਾ ਕੰਮ ਕਰਦਾ ਮੈਂ, ਕਹੀ ਕੋਈ ਦਾ ਵਧੀਆ ਕੰਮ ਕਰ ਰਿਹਾ।
ਜਿਹੜੇ ਬੰਦੇ ਨੂੰ ਸਾਹ ਚੜਦਾ ਸੀ, ਪਲੱਸ ਤੁਰੇ ਹੀ ਦਰਦ ਹੁੰਦਾ ਸੀ, ਘਰੇ ਹੀ ਤੁਰਦੇ ਫਿਰਦੇ ਨੂੰ ਦਰਦ ਹੁੰਦਾ ਸੀ, ਉਹ ਬੰਦਾ ਖੇਤੀ ਦਾ ਕੰਮ ਕਰਨ ਲੱਗ ਜੇ, ਤੈਨੂੰ ਕੁਦਰਤ ਨਹੀਂ ਕਹਿ ਸਕਦੇ ਤਾਂ ਹੋਰ ਕੀ ਕਹਿ ਸਕਦੇ ਆਪਾਂ,
ਬਿਲਕੁਲ
ਹਨਾ? ਇਹ ਕੁਛ ਨਹੀਂ ਹੈਗਾ, ਇਹ ਕੋਈ ਆਪਾਂ ਜਾਦੂ ਨਹੀਂ ਕਰ ਰਹੇ। ਪਰਮਾਤਮਾ ਨੇ ਜਿੰਨੀਆਂ ਵੀ ਦੁਨੀਆ ਤੇ ਪੇੜ ਪੌਦਾ, ਬੇਲਾਂ, ਬੂਟੇ ਜੋ ਵੀ ਪੈਦਾ ਕੀਤਾ, ਹਰ ਬੂਟੇ ਦਾ, ਹਰ ਫਰੂਟ ਦਾ, ਹਰ ਸਬਜ਼ੀ ਦਾ ਸਾਡੇ ਜੀਵਨ ਦੇ ਵਿੱਚ ਕੋਈ ਨਾ ਕੋਈ ਸੰਬੰਧ ਹੈ। ਕੁਛ ਜਾਨਵਰਾਂ ਨਾਲ ਆ, ਕੁਛ ਆਪਣੇ ਨਾਲ ਆ। ਪਰ ਆਪਾਂ ਉਹਨੂੰ ਜਿਹੜੀ ਸਵਾਦ ਚੀਜ਼ ਆ ਉਹਨੂੰ ਖਾ ਰਹੇ ਆ, ਜਿਹੜੀ ਚੀਜ਼ ਕੌੜੀ ਆ ਜਾਂ ਸਵਾਦ ਨਹੀਂ ਲੱਗਦੀ, ਉਹ ਬੰਦਾ ਇਨਸਾਨ ਆਪਾਂ ਵਰਤਣੀਆਂ ਹਟ ਗਏ।
ਬਿਲਕੁਲ ਸਹੀ ਗੱਲ ਹੈ ਜੀ।
ਹੁੰਦਾ ਕੀ ਆ, ਇਹੀ ਹੁੰਦਾ ਨਾ, ਕੱਦੂ ਨੂੰ ਆਪਾਂ ਮੂੰਹ ਨਹੀਂ ਲਾਉਂਦੇ, ਕੱਦੂ ਦੀ ਸਬਜ਼ੀ ਬਣਿਆ, ਪੇਠਾ ਬਣਿਆ, ਇਹ ਨਹੀਂ ਖਾਣਾ, ਇਹ ਨਹੀਂ ਖਾਣਾ, ਇਹ ਚੱਲਦਾ ਘਰਾਂ 'ਚ ਲੋਕਾਂ ਦੇ।
ਬਿਲਕੁਲ ਸਹੀ ਗੱਲ ਹੈ ਜੀ।
ਕਰੇਲਾ ਬਣਿਆ, ਇਹ ਨਹੀਂ ਖਾਣਾ।
ਹੂੰ।
ਖਾਣਾ ਕੀ ਆ? ਜਿਹੜੀਆਂ ਚੀਜ਼ਾਂ ਟੇਸਟੀ ਲੱਗਦੀਆਂ ਨੇ। ਜਦ ਕਿ ਕੋਈ ਵੀ ਫਰੂਟ ਆ, ਕੋਈ ਵੀ ਸਬਜ਼ੀ ਆ, ਫਰੂਟ ਵੀ ਆਪਾਂ ਉਹ ਖਾਂਦੇ ਆ ਨਾ ਜਿਹੜਾ ਸਾਡੀ ਜੀਭ ਨੂੰ ਸਵਾਦ ਲੱਗਦਾ।
ਸਵਾਦ ਲੱਗਦਾ।
ਰੀਜ਼ਨ ਕੀ ਬਣਿਆ? ਉਹਨਾਂ ਚੀਜ਼ਾਂ ਦੀ ਸਾਡੇ ਸਰੀਰ ਦੇ ਵਿੱਚ ਕਮੀ ਆਉਂਦੀ ਆ।
ਹੂੰ।
ਜਦੋਂ ਕਮੀ ਆਉਂਦੀ ਆ ਫਿਰ ਸਾਡਾ ਸਰੀਰ ਰੋਗੀ ਹੁੰਦਾ। ਜਿਹੜੀ ਚੀਜ਼ ਸਾਨੂੰ ਸਵਾਦ ਲੱਗਦੀ ਆ ਉਹ ਤਾਂ ਦੱਬ ਕੇ ਵੱਧ ਕੇ ਖਾਂਦੇ ਆ। ਕੋਈ ਵੀ ਚੀਜ਼ ਆ, ਜੇ ਆਪਾਂ ਅਮੀਰ ਆਦਮੀ ਆ, ਜੇ ਅਮੀਰ ਆ, ਇਹ ਤਾਂ ਨਹੀਂ ਹੈਗਾ ਵੀ ਦੇਸੀ ਘਿਓ ਗਲਾਸ 'ਚ ਪਾ ਕੇ ਪੀ ਜਾਊਗਾ।
ਸਹੀ ਗੱਲ ਹੈ।
ਜੇ ਉਹਦੇ ਕੋਲੇ ਕਰੋੜਾਂ ਰੁਪਈਆ, ਜੇ ਦੇਸੀ ਘਿਓ ਗਲਾਸ 'ਚ ਪਾ ਕੇ ਥੋੜ੍ਹੀ ਪੀ ਜਾਊਗਾ, ਚਮਚੇ ਨਾਲ ਹੀ ਖਾਊਗਾ ਨਾ। ਅਬਲਾ ਤਾਂ ਉਹਨੂੰ ਜ਼ਿਆਦਾਤਰ ਇਹ ਹੋ ਰਿਹਾ ਵੀ ਅਮੀਰਾਂ ਨੂੰ ਤਾਂ ਘਿਓ ਖਾਣ ਦਾ ਆਰਡਰ ਹੀ ਹੈ ਨਹੀਂ,
<laughs> ਬਿਲਕੁਲ।
ਸਮਝ ਗਏ? ਤੇ ਕੋਈ ਵੀ ਚੀਜ਼ ਆ ਉਹਦੀ ਹੱਦ ਹੈ, ਉਹਦਾ ਇੱਕ ਇਨਸਾਨ ਤੇ ਲਿਮਟ ਹੈ।
ਜੇ ਦੁੱਧ ਵੀ ਪੀਂਦੇ ਆ, ਇਹ ਥੋੜ੍ਹੀ ਆ ਵੀ ਜਿਹੜਾ ਡੇਅਰੀ ਵਾਲਾ ਉਹ 5 ਲੀਟਰ ਪੀ ਜਾਊਗਾ, ਇੱਕ ਲਿਮਟ ਹੈ।
ਲਿਮਿਟ, ਬਿਲਕੁਲ।
ਕੋਈ ਵੀ ਚੀਜ਼ ਜਦੋਂ ਅਸੀਂ ਲੋੜ ਤੋਂ ਜ਼ਿਆਦਾ ਖਾਂਦੇ ਆ ਜਾਂ ਅਸੀਂ ਲੋੜ ਤੋਂ ਜ਼ਿਆਦਾ ਖਾਂਦੇ ਹੀ ਨਹੀਂ, ਜਿਹਦੀ ਚੀਜ਼ ਸਾਨੂੰ ਲੋੜ ਆ ਉਹ ਖਾਂਦੇ ਨਹੀਂ, ਤਾਂ ਅਸੀਂ ਬਿਮਾਰੀਆਂ ਦੇ ਵਿੱਚ ਘਿਰ ਜਾਂਗੇ।
ਲੋੜ ਖਾਂਦੇ ਨਹੀਂ, ਬਿਲਕੁਲ ਸਹੀ ਗੱਲ ਹੈ।
ਹੁਣ ਇਹ ਜਿੰਨੇ ਮਰੀਜ਼ ਇੱਥੇ ਫਿਰਦੇ ਆ, ਇਹਦਾ ਕਾਰਨ ਹੀ ਇਹੀ ਬਣਿਆ ਕਿ ਬਾਪੂ ਨੂੰ ਦੁੱਧ ਦੇ ਦੇ, ਬਾਪੂ ਨੂੰ ਦਹੀਂ ਦੇ ਦੇ, ਬਾਪੂ ਨੂੰ ਦੇਸੀ ਘਿਓ ਦੇ ਦੇ, ਬਾਪੂ ਨੂੰ ਮੱਖਣ ਦੇ ਦੇ। ਅੱਜ ਕੱਲ੍ਹ ਕੀ ਹੋ ਰਿਹਾ ਵੀ ਖੇਤਾਂ ਦੇ ਵਿੱਚ ਕੰਮ ਘੱਟ ਗਿਆ, ਜਿਹੜੇ ਆਪਣੇ ਲੋਕਲ ਪਰਸਨ ਸੀ ਬਜ਼ੁਰਗਾਂ ਦਾ, ਉਹਨਾਂ ਦਾ ਕੰਮ ਘੱਟ ਗਿਆ, ਜਾਂ ਤਾਂ ਉਹ ਗੱਦੀਆਂ 'ਤੇ ਬੈਠੇ ਨੇ ਜਾਂ ਮੰਜਿਆਂ 'ਤੇ ਪਏ ਨੇ। ਖਾਣ ਪੀਣ ਉਹਨਾਂ ਨੂੰ ਵਧਾ ਦਿੰਦੇ ਨੇ, ਦੇਸੀ ਘਿਓ ਦੇ ਬਾਪੂ ਨੂੰ, ਦੇਸੀ ਦਹੀਂ ਦੇ ਬਾਪੂ ਨੂੰ, ਦੁੱਧ ਦੇ, ਬਾਪੂ ਤਾਂ ਤੁਰ ਹੀ ਨਹੀਂ ਰਿਹਾ। ਮੈਂ ਅੱਜ ਵੀ ਕਹਿਣਾ, ਜੇ 40-45 ਸਾਲ ਦੀ ਉਮਰ ਤੋਂ ਬਾਅਦ ਜੇ ਤੁਸੀਂ ਜ਼ੋਰ ਦਾ ਕੰਮ ਨਹੀਂ ਕਰਦੇ ਜਾਂ ਤੁਸੀਂ ਵਰਜਿਸ਼ ਨਹੀਂ ਕਰਦੇ, ਤੁਹਾਡੇ ਲਈ ਦੁੱਧ, ਦਹੀਂ, ਦੇਸੀ ਘਿਓ, ਮੱਖਣ ਜ਼ਹਿਰ ਹੈ। ਜਿੰਨਾ ਖਾਏਂਗੇ ਉਨਾ ਹੀ ਤੁਸੀਂ ਹਸਪੀਟਲ ਭਰਨੇ ਆ।
ਇਹ ਚੀਜ਼ਾਂ ਨਹੀਂ ਡਾਕਟਰ ਸਾਹਿਬ ਕੋਈ ਦੱਸਦਾ ਅੱਜ ਦੇ ਟਾਈਮ 'ਚ,
ਯਾਰ ਜੇ ਤੁਹਾਡੇ ਕੋਲੇ ਗੱਡੀ ਆ, ਕਿਹੜੀ ਆ?
ਵਰਨਾ।
ਵਰਨਾ। ਜਿੰਨਾ ਜੇ ਉਹਦੇ 'ਚ 10 ਲੀਟਰ ਪਾਇਆ, ਜੇ 10 ਲੀਟਰ ਫੁਕੂਗਾ ਤਾਂ ਹੀ ਉਹਦੇ 'ਚ ਪਾਏਂਗੇ ਉਹ, ਕਿ ਟੈਂਕੀ ਫੁੱਲ ਕਰੀ ਦੇ ਉੱਤੇ ਪਾ ਲੈਂਗੇ ਉਹ। ਇੰਜਣ ਆਇਲ ਦੀ ਇੱਕ ਲਿਮਟ ਹੈ ਵੀ ਇੰਨਾ ਪੈਣਾ ਚਾਹੀਦਾ ਹੈ ਨਾ। ਚੈੱਕ ਕਰਦੇ ਆ ਨਾ ਆਪਾਂ ਵੀ ਇਦੋਂ ਵੱਧ ਨਾ ਪਾ ਦੀ, ਜੇ ਉਹਦੇ ਵਿੱਚ ਵੱਧ ਪਾਵਾਂਗੇ ਤਾਂ ਤੇਲ ਚੱਕੂਗੀ ਨਾ ਗੱਡੀ।
ਜੀ ਬਿਲਕੁਲ।
ਆਪਣੇ ਖਾਣ ਪੀਣ ਦੀ ਲਿਮਟ ਹੀ ਖਤਮ ਕਰਤੀ। ਜੇ ਸਵਾਦ ਲੱਗੀ ਤਾਂ ਚੀਜ਼ ਦੱਬ ਕੇ ਖਾ ਜਾਣੀ ਆ, ਚਾਰ ਵਾਰ ਵੀ ਖਾ ਜਾਣੀ ਆ, ਜੇ ਨਾ ਸਵਾਦ ਲੱਗੀ ਆਪਾਂ ਖਾਣਾ ਹੀ ਕੁਛ ਨਹੀਂ। ਇਸ ਕਰਕੇ ਬਿਮਾਰੀਆਂ ਦਾ ਕਾਰਨ ਹੀ ਇਹੀ ਬਣਿਆ, ਬਿਮਾਰੀਆਂ ਕੋਈ ਉੱਤੋਂ ਨਹੀਂ ਗਿਰੀਆਂ, ਜਿੰਨਾ ਸਾਡਾ ਖਾਣ ਪੀਣ ਵਿਗੜ ਗਿਆ ਉਨੀਆਂ ਬਿਮਾਰੀਆਂ ਵੱਧ ਗਈਆਂ।
ਸਹੀ ਹੈ,
ਉਹ ਬਿਮਾਰੀਆਂ ਨੂੰ ਸੁਧਾਰਨ ਲਈ ਸਾਨੂੰ ਬਹੁਤ ਵਕਤ ਲੱਗੂਗਾ। ਜਿੰਨਾ ਅਸੀਂ ਹੁਣ ਆਉਣ ਵਾਲੇ 25-30 ਸਾਲਾਂ ਬਾਅਦ ਕੀ ਹੋਊਗਾ, ਲੋਕ ਪੋਤੇ ਪੋਤੀਆਂ ਨੂੰ, ਦੋਹਤੇ ਦੋਹਤੀਆਂ ਨੂੰ ਤਰਸ ਜਾਣਗੇ, ਕਿਉਂਕਿ ਜਿਹੜੀ ਆਹ ਪੀੜ੍ਹੀ ਚੱਲ ਰਹੀ ਆ, ਬਰਗਰ ਪੀਜੇ ਘਰੇ ਆ ਰਹੇ ਆ, ਇਹ ਕਿੱਥੋਂ 70-70 ਸਾਲ ਦੇ ਕਿੱਥੋਂ ਹੋਣੇ ਆ, 60-60 ਸਾਲ ਦੇ?
ਸਹੀ ਹੈ,
ਇਹ ਤਾਂ 35-35, 40-40 ਸਾਲ ਦੇ ਘਿਰ ਜਾਣੇ ਆ। ਸਮਝ ਗਏ? ਇੱਕ ਨੈਚੁਰਲੀ ਗੱਲ ਆ, ਬੱਚਾ ਤਾਂ ਹੀ ਪੈਦਾ ਹੋਊਗਾ ਨਾ ਜੇ ਸਰੀਰ 'ਚ ਐਨਰਜੀ ਹੋਊਗੀ।
ਐਗਜ਼ੈਕਟਲੀ ਸਰ।
ਸਮਝ ਗਏ? ਆਪਾਂ ਜੇ ਬਰਗਰ ਖਾਵਾਂਗੇ ਤਾਂ ਬਰਗਰ ਹੀ ਨਿਕਲੂਗਾ ਨਾ, ਦੇਸੀ ਘਿਓ ਥੋੜ੍ਹੀ ਨਿਕਲੂਗਾ। ਉਹੀ ਹੱਲ ਆ ਵੀ ਜਿੰਨਾ ਚਿਰ ਅਸੀਂ ਔਰਗੈਨਿਕ ਸ਼ੁੱਧਤਾ ਵੱਲ ਨਹੀਂ ਜਾਂਦੇ, ਨੈਚੁਰਲੀ ਵੱਲ ਨਹੀਂ ਜਾਂਦੇ, ਓਨਾ ਚਿਰ ਅਸੀਂ ਬਿਮਾਰੀਆਂ 'ਚ ਘਿਰਦੇ ਹੀ ਜਾਵਾਂਗੇ।
ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ ਆਪਣਾ ਸਮਾਂ ਜੀ।
ਬਹੁਤ ਬਹੁਤ ਧੰਨਵਾਦ।
ਦੋਸਤੋ, ਇਹ ਸਾਡੇ ਨਾਲ HS ਬਾਬਾ ਡਾਕਟਰ ਸਾਹਿਬ Vaid ਜੀ ਭਾਜੀ ਮੈਂ ਕਹਾਂਗੇ ਤਾਂ ਇਹਨਾਂ ਦੇ ਤੁਸੀਂ ਕਾੜੇ ਵਗੈਰਾ ਅਕਸਰ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋਵੋਗੇ, ਹਮੇਸ਼ਾ ਹੀ ਵਾਇਰਲ ਹੁੰਦੇ ਆ। ਬਹੁਤ ਸਾਰੇ ਪੇਸ਼ੈਂਟ ਬਹੁਤ ਦੂਰੋਂ ਦੂਰੋਂ ਇਹਨਾਂ ਦੀ ਜਿਹੜੀਆਂ ਦਵਾਈਆਂ ਜਿਹੜਾ ਸੌਰੀ ਜਿਹੜੀ ਆਯੁਰਵੇਦਾ ਦੇ ਨਾਲ ਤੁਸੀਂ ਦੇਖ ਹੀ ਸਕਦੇ ਹੋ, ਬਾਬਾ ਸਾਹਿਬ ਖੁਦ ਤਿਆਰ ਕਰ ਰਹੇ ਨੇ, ਕੋਈ ਬੰਦਾ ਔਰ ਨਹੀਂ ਹੈ। ਪਰ ਹਾਂ, ਪਰ ਜਿਹੜੀ ਵੱਡੀ ਤੋਂ ਵੱਡੀ ਬਿਮਾਰੀ ਹੈ, ਇੱਥੇ ਕਾੜਾ ਪੀ ਕੇ ਲੋਕ ਆਪਣੀ ਬਿਮਾਰੀਆਂ ਦਾ ਨਿਜਾਤ ਇੱਥੋਂ ਪਾ ਸਕਦੇ ਆ ਤੇ ਬਿਮਾਰੀਆਂ ਤੋਂ ਸਵਸਥ ਹੋ ਸਕਦੇ ਆ। ਤੁਸੀਂ ਜੁੜੇ ਰਹੋ Nirpakh Post ਪੰਜਾਬੀ ਨਾਲ ਤੇ ਮੈਂ ਆਕਾਸ਼।